ਸਤਿ ਸ੍ਰੀ ਅਕਾਲ ਪੰਜਾਬੀਓ। ਤੇ ਅੱਜ ਆਪਾਂ ਇੱਕ ਜਿਹੜਾ ਬਿਮਾਰੀ ਹੈ, ਇੱਕ ਬਿਮਾਰੀ ਆ ਆਮ ਹੀ ਆ ਪੰਜਾਬ ਦੇ ਵਿੱਚ, ਘਰ ਘਰ ਦੇ ਵਿੱਚ ਆ, ਤੇਜ਼ਾਬ ਬਣਨਾ, acidity. ਤੇ ਅੱਜ ਆਪਾਂ ਕੋਈ ਪ੍ਰੋਡਕਟ ਦੀ ਗੱਲ ਨਹੀਂ ਕਰਦੇ, ਅੱਜ ਆਪਾਂ ਸਿਰਫ ਇੱਕ desi nukta ਦੱਸਾਂਗੇ ਜਿਹਦੇ ਨਾਲ ਤੁਸੀਂ ਘਰ ਬੈਠੇ ਹੀ ਆਪਦਾ ਤੇਜ਼ਾਬ ਆ, ਜਿਹੜਾ ਤੇਜ਼ਾਬ ਬਣਦਾ, acidity ਹੁੰਦੀ ਆ, ਉਹਦਾ ਹੱਲ ਕਰ ਸਕਦੇ ਹੋ। ਕਿਵੇਂ ਕਰਨਾ ਵਾ? desi nukte ਆ, ਬਿਲਕੁਲ ਦੇਸੀ ਤਰੀਕਾ, ਤੁਸੀਂ ਘਰੇ ਵਰਤ ਸਕਦੇ ਹੋ ਬਿਨਾਂ ਖਰਚੇ ਤੋਂ। ਕਿਉਂਕਿ ਤੇਜ਼ਾਬ ਬਣਨ ਦਾ ਕਾਰਨ ਜਿਹੜਾ ਹੁੰਦਾ ਉਹ ਆਪਣੀਆਂ ਖਾਣ ਪੀਣ ਦੀਆਂ ਆਦਤਾਂ, ਜਿਨ੍ਹਾਂ ਦੇ ਕਾਰਨ ਆਪਣਾ ਲੀਵਰ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ। ਤੇਜ਼ਾਬ ਸਰੀਰ ਦੇ ਵਿੱਚ ਬਣਨਾ ਜ਼ਰੂਰੀ ਆ। ਲੀਵਰ ਨੇ ਓਨਾ ਕੁ ਤੇਜ਼ਾਬ ਬਣਾਉਣਾ ਹੁੰਦਾ ਜਿੰਨੇ ਨਾਲ ਤੁਹਾਡਾ ਖਾਧਾ ਪੀਤਾ ਹੋਇਆ ਖਾਣਾ ਹਜਮ ਹੋ ਜੇ, ਪਚ ਜੇ, ਗਲ ਜੇ, ਸੜ ਜੇ। ਪਰ ਜਦੋਂ ਇਹ ਤੇਜ਼ਾਬ ਲੀਵਰ ਦੇ ਵਿੱਚ ਕੁਝ ਖਰਾਬੀ ਆ ਜਾਂਦੀ ਆ ਤੇ ਇਹ ਤੇਜ਼ਾਬ ਦੀ ਮਾਤਰਾ ਜਿਹੜੀ ਵੱਧ ਬਣਨ ਲੱਗ ਜਾਂਦੀ ਆ। ਉਹ ਤੇਜ਼ਾਬ ਦੀ ਮਾਤਰਾ ਜਦੋਂ ਵੱਧ ਬਣਨ ਲੱਗ ਜਾਂਦੀ ਆ ਤਾਂ ਤੁਹਾਨੂੰ ਮਹਿਸੂਸ ਹੁੰਦਾ ਵੀ ਤੇਜ਼ਾਬ ਬਣਿਆ ਹੋਇਆ, ਅੰਦਰ ਸੜਨ ਪੈਦਾ ਹੁੰਦੀ ਆ, ਗਲੇ ਦੇ ਵਿੱਚ ਜਾਂ ਖੱਟੇ ਡਕਾਰ ਆਉਂਦੇ ਆ ਜਾਂ ਅੰਦਰ ਜਲਨ ਸ਼ੁਰੂ ਹੋ ਜਾਂਦੀ ਆ। ਸੋ ਇਸ ਦਾ ਹੱਲ ਕਰਨ ਵਾਸਤੇ ਤੁਸੀਂ ਕੀ ਕਰਨਾ, ਇੱਕ ਤਾਂ ਹਮੇਸ਼ਾ ਦੀ ਤਰ੍ਹਾਂ ਰੋਟੀ ਆ ਜਿਹੜੀ ਤੁਸੀਂ ਮੋਟੀ ਖਾਣੀ ਆ, ਪਤਲੀ ਰੋਟੀ ਨਹੀਂ ਖਾਣੀ, ਫੁਲਕੇ ਨਹੀਂ ਖਾਣੇ। ਨੰਬਰ 2 ਤੇ ਰਾਤ ਨੂੰ ਪੈਣ ਲੱਗਿਆਂ ਨੇ ਧੁੰਨੀ ਦੇ ਵਿੱਚ ਦੇਸੀ ਘਿਓ ਲਾਉਣਾ, ਥੋੜਾ ਜਿਹਾ ਉਂਗਲ ਦੇ ਨਾਲ ਦੇਸੀ ਘਿਓ ਘਰ ਦਾ ਬਣਿਆ ਹੋਇਆ, ਗਾਂ ਦਾ ਹੋਵੇ ਚਾਹੇ ਮੱਝ ਦਾ ਹੋਵੇ, ਉਹ ਲਗਾਉਣਾ ਵਾ। ਨੰਬਰ 3 ਤੇ ਜਦੋਂ ਵੀ ਤੁਸੀਂ ਰੋਟੀ ਖਾਣੀ ਆ, ਸਵੇਰੇ, ਦੁਪਹਿਰੇ ਚਾਹੇ ਸ਼ਾਮ, ਰੋਟੀ ਖਾਣ ਦੇ ਨਾਲ ਪਾਣੀ ਨਹੀਂ ਪੀਣਾ। ਰੋਟੀ ਖਾਣ ਤੋਂ 1 ਘੰਟਾ ਬਾਅਦ ਪਾਣੀ ਪੀਓ। ਚਾਹ ਵੀ ਨਹੀਂ ਪੀਣੀ ਰੋਟੀ ਖਾਣ ਦੇ ਨਾਲ, ਚਾਹ ਘੱਟੋ ਘੱਟ 2 ਘੰਟੇ ਬਾਅਦ ਪੀਓ। ਤੇ ਸਵੇਰੇ ਉੱਠਣ ਸਾਰ ਜਦੋਂ ਵੀ ਤੁਸੀਂ ਪਾਣੀ ਪੀ ਕੇ ਜਾਂ ਚਾਹ ਪੀ ਕੇ ਫਲੱਸ਼ ਜਾਂਦੇ ਹੋ, ਲੈਟਰੀਨ ਜਾਂਦੇ ਹੋ, ਤਾਂ ਉਸ ਤੋਂ ਅੱਧਾ ਘੰਟਾ ਬਾਅਦ ਤੁਸੀਂ ਕੁਝ ਵੀ ਖਾਣਾ ਪੀਣਾ ਨਹੀਂ। ਇਹਨਾਂ ਚੀਜ਼ਾਂ ਤੇ ਅਮਲ ਕਰ ਲਓ ਤਾਂ ਤੁਹਾਡਾ ਤੇਜ਼ਾਬ ਬਣਨਾ ਬਿਲਕੁਲ ਬੰਦ ਹੋ ਜਾਏਗਾ। ਇੱਕ ਤੁਸੀਂ ਆਪਣੇ ਲੀਵਰ ਨੂੰ ਹੈਲਥੀ ਕਰਨ ਵਾਸਤੇ, ਲੀਵਰ ਨੂੰ ਮਜ਼ਬੂਤ ਕਰਨ ਵਾਸਤੇ ਘਰ ਦੇ ਵਿੱਚ gur imli ki chatni ਜ਼ਰੂਰ ਬਣਾਓ। gur imli ki chatni ਕਿਵੇਂ ਬਣਾਉਣੀ ਆ, ਉਹ ਆਪਣੀ ਸਾਰੀ ਵੀਡੀਓ ਆਪਣੇ ਇਸੇ ਚੈਨਲ ਤੇ ਪਾਈ ਗਈ ਆ। ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਆਪਣੇ ਵਟਸਐਪ ਨੰਬਰ 9877048820 ਤੇ ਮੈਸੇਜ ਕਰਕੇ ਹੋਰ ਵੀ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।